ਬਈ ਕੰਗਨਾਰ ਨੂੰ ਤੁਹੋ ਰੋਜ਼ ਜੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗਨਾਰ ਜੋੜਨੇ ਕਿਹਾ ਬਈ ਜਿਹੜਾ ਕਿਸਾਨ ਹੈ ਉਹ ਖਾਲਸਤਾਨੀ ਹੈ ਅੱਜ ਦੇਖਦੇ ਕਿਸਾਨੂੰ ਗਾਲ ਕੱਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਮੰਡ ਦੇ ਵਿੱਚ ਰੇਪ ਹੋਏ ਮਰਡਨ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗੜਾ ਰਿਨੋਤ ਜਿਹੜੀ ਹੈ ਉਹ ਕਿਸੇ ਦੀ ਛੇਹ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਭਾਜਪਾ ਸਫਾਈ ਦੇ ਕਿ ਕੰਗੜਾ ਰਿਨੋਤ ਜਿਹੜੀ ਕਿ ਐਮਪੀਏ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀ ਹੈ ਕਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬ루ਗੇਡ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਬਈ ਕੰਗੜਾ ਰੋਡ ਰੋਜ਼ ਦਿਹਾੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗੜਾ ਰੋਡ ਨੇ ਕਿਹਾ ਬਈ ਜਿਹੜਾ ਕਿਸਾਨ ਹੈ ਉਹ ਖਾਲਸਤਾਨੀ ਹੈ ਅੱਜ ਦੇਖ ਦੇ ਕਿਸਾਨ ਨੂੰ ਗਾਲ ਕਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਵਮੈਂਟ ਦੇ ਵਿੱਚ ਰੇਪ ਹੋਏ ਮਰਡਨ ਹੋਏ ਔਰ ਮੈਨੂੰ ਲੱਗਾ ਹੈ ਕਿ ਕੰਗਨਾਰ ਨੋਦ ਜਿਹੜੀ ਹੈ ਉਹ ਕਿਸੇ ਦੀ ਛੇ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਭਾਜਪਾ ਸਫਾਈ ਦੇ ਕਿ ਕੰਗਨਾਰ ਨੋਦ ਜੜੀ ਕੀ ਐਮਪੀ ਆ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀ ਹੈ ਤਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬ루ਕੇ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਬਈ ਕੰਗੜਾ ਰੋਡ ਰੋਜ਼ ਦਿਹਾੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗੜਾ ਰੋਡ ਨੇ ਕਿਹਾ ਬਈ ਜਿਹੜਾ ਕਿਸਾਨ ਹੈ ਉਹ ਖਾਲਸਤਾਨੀ ਹੈ ਅੱਜ ਦੇਖਦੇ ਕਿ ਕਿਸਾਨ ਨੂੰ ਗਾਲ ਕਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਵਮੈਂਟ ਦੇ ਵਿੱਚ ਰੇਪ ਹੋਏ ਮਾਰਡਰ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗਨਾਰ ਨੋਦ ਜਿਹੜੀ ਹੈ ਉਹ ਕਿਸੇ ਦੀ ਛੇ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਭਾਜਪਾ ਸਫਾਈ ਦੇ ਕਿ ਕੰਗਨਾਰ ਨੋਦ ਜੜੀ ਕਿ ਐਮਪੀ ਐ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀ ਹੈ ਤਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬ루ਗੇਟ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਬਈ ਕੰਗੜਾ ਰੋਡ ਰੋਜ਼ ਜੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗੜਾ ਰੋਡ ਨੇ ਕਿਹਾ ਬਈ ਜਿਹੜਾ ਕਿਸਾਨ ਹੈ ਉਹ ਖਾਲਸਤਾਨੀ ਹੈ ਅੱਜ ਦੇਖਦੇ ਕਿ ਸਾਨੂੰ ਗਾਲ ਕੱਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਮੰਡ ਦੇ ਵਿੱਚ ਰੇਪ ਹੋਏ ਮਾਰਡਨ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗੜਾ ਰੀਨੋਤ ਜਿਹੜੀ ਹੈ ਉਹ ਕਿਸੇ ਦੀ ਛੇ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਭਾਜਪਾ ਸਫਾਈ ਦੇ ਕਿ ਕੰਗੜਾ ਰੀਨੋਤ ਜੜੀ ਕਿ ਐਮਪੀ ਐ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀ ਹੈ ਤਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬਗੁਰੂ ਕੇ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਹੈ ਬਈ ਕੰਗੜਾ ਰੋਡ ਰੋਜ਼ ਦਿਹਾੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗੜਾ ਰੋਡ ਨੇ ਕਿਹਾ ਬਈ ਜਿਹੜਾ ਕਿਸਾਨ ਹੈ ਉਹ ਖਾਲਸਤਾਨੀ ਹੈ ਅੱਜ ਦੇਖਦੇ ਕਿਸਾਨ ਨੂੰ ਗਾਲ ਕੱਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਵਮੈਂਟ ਦੇ ਵਿੱਚ ਰੇਪ ਹੋਏ ਮਾਰਡਨ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗਨਾਰ ਨੋਦ ਜਿਹੜੀ ਹੈ ਉਹ ਕਿਸੇ ਦੀ ਛੇ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਭਾਜਪਾ ਸਫਾਈ ਦੇ ਕਿ ਕੰਗਨਾਰ ਨੋਦ ਜਿਹੜੀ ਕਿ ਐਮਪੀ ਆ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀ ਹੈ ਤਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਗੜੂ ਕੇ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਬਈ ਕੰਗਨਾਰ ਰੋਟ ਰੋਜ਼ ਦਿਹਾੜੀ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਦੀ ਹੈ ਅੱਜ ਕੰਗਨਾਰ ਜੋਨੇ ਕੇ ਆ ਬਈ ਜਿਹੜਾ ਕਿਸਾਨ ਹੈ ਉਹ ਖਾਲਸਤਾਨੀ ਹੈ ਅੱਜ ਦੇਖਦੇ ਕਿ ਸਾਨੂੰ ਗਾਲ ਕਢੀ ਉਸਨੇ ਉਹਨੇ ਕਿਹਾ ਕਿ ਕਿਸਾਨ ਮੂਵਮੈਂਟ ਦੇ ਵਿੱਚ ਰੇਪ ਹੋਏ ਮਰਡਨ ਹੋਏ ਔਰ ਮੈਨੂੰ ਲੱਗਦਾ ਹੈ ਕਿ ਕੰਗਨਾਰ ਨੋਦ ਜਿਹੜੀ ਹੈ ਉਹ ਕਿਸੇ ਦੀ ਛੇ ਦੇ ਨਾਲ ਬੋਲ ਰਹੀ ਹੈ ਇਹਦੇ ਵਾਸਤੇ ਭਾਜਪਾ ਸਫਾਈ ਦੇ ਕਿ ਕੰਗਨਾਰ ਨੋਦ ਜੜੀ ਕਿ ਐਮਪੀ ਐ ਤੁਹਾਡੀ ਚੁਣੀ ਹੋਈ ਉਹ ਕੋਈ ਆਮ ਆਰਟਿਸਟ ਨਹੀਂ ਹੈ ਤੁਹਾਡੀ ਐਮਪੀ ਹੈ ਕਾਨੂੰਨ ਸਫਾਈ ਦੇਣੀ ਚਾਹੀਦੀ ਹੈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਾਂਗਾ ਕਿ ਇਹਦੇ ਖਿਲਾਫ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਜਾਏ ਇਹਦੇ ਖਿਲਾਫ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਇਸ ਨੂੰ ਦੁਬ루ਗਾਡ ਜੇਲ੍ਹ ਦੇ ਵਿੱਚ ਭੇਜਣਾ